ਟਾਡਵੋਕੇਟ ਮਨਪ੍ਰੀਤ ਸਿੰਘ ਨੇ ਮੋਲ ਨੇ ਪੀਟੀ ਨਿਊਜ਼ ਦੇ ਨਾਲ ਇੱਕ ਖਾਸ ਚਰਚਾ ਕਰਦੇ ਹੋਏ ਕਿਹਾ ਕਿ ਕੇਂਦਰ ਦੀ ਭਾਜਪਾ ਸਰਕਾਰ ਚੰਡੀਗੜ੍ਹ ਨੂੰ ਯੂਟੀ ਬਣਾਉਣ ਦੇ ਵਿੱਚ ਲੱਗੀ ਹੋਈ ਹੈ। ਉੱਤੇ ਪੰਜਾਬ ਯੂਨੀਵਰਸਿਟੀ ਉੱਤੇ ਵੀ ਆਪਣਾ ਕਬਜ਼ਾ ਕਰਨਾ ਚਾਹੁੰਦੀ ਹੈ ਜਿਸ ਨੂੰ ਲੈ ਕੇ ਵਿਦਿਆਰਥੀਆਂ ਦੇ ਵੱਲੋਂ ਹਾਲੇ ਤੱਕ ਸੰਘਰਸ਼ ਜਾਰੀ ਹੈ। ਉਹਨਾਂ ਨੇ ਕਿਹਾ ਕਿ ਚੰਡੀਗੜ੍ਹ ਨੂੰ ਪੰਜਾਬ ਦੇ ਕੋਈ ਪਿੰਡਾਂ ਨੂੰ ਝਾੜ ਕੇ ਬਣਾਇਆ ਗਿਆ ਜਿਸ ਕਾਰਨ ਚੰਡੀਗੜ੍ਹ ਤੇ ਉੱਤੇ ਪੰਜਾਬ ਦਾ ਹੀ ਹੱਕ ਬਣਦਾ ਹੈ। ਉਹਨਾਂ ਨੇ ਕਿਹਾ ਕਿ ਜੋ ਸਟੈਂਡ ਦੀਆਂ ਚੋਣਾਂ ਨੂੰ ਲੈ ਕੇ ਵਿਦਿਆਰਥੀਆਂ ਦੇ ਵੱਲੋਂ ਸੰਘਰਸ਼ ਜਾਰੀ ਹੈ ਤੇ ਕਈ ਵਿਦਿਆਰਥੀਆਂ ਨੂੰ ਅੰਦਰ ਨਹੀਂ ਜਾਣ ਦਿੱਤਾ ਜਾ ਰਿਹਾ ਜਦੋਂ ਕਿ ਵਿਦਿਆਰਥੀ ਆਪਣੀ ਆਈਡੀ ਕਾਰਡ ਵੀ ਦਿਖਾ ਰਹੇ ਨੇ ਜੋ ਕਿ ਸਰਾਸਰ ਨਿੰਦਣਯੋਗ ਹੈ। ਖਾਸ ਚਰਚਾ ਤੋਂ ਵੀ ਛੋੜ ਕੇ ਕੁਝ ਕਿਹਾ ਹੈ ਕੌਚਾਂ। ਅੱਜ ਗੱਲਬਾਤ ਕਰਾਂਗੇ ਜੋ ਭਾਈਪਾਦੀ ਕੇਂਦਰ ਦੀ ਸਰਕਾਰ ਹੈ ਉਹ ਚੰਡੀਗੜ੍ਹ ਨੂੰ ਯੂਟੀ ਬਣਾਉਣ ਦੇ ਵਿੱਚ ਲੱਗੀ ਹੋਈ ਹੈ ਅਤੇ ਉੱਥੇ ਹੀ ਜੇਕਰ ਗੱਲ ਕੀਤੀ ਜਾਵੇ ਪੰਜਾਬ ਯੂਨੀਵਰਸਿਟੀ ਦੀ ਤਾਂ ਉਸ ਦਾ ਵੀ ਮਸਲਾ ਹਾਲੇ ਤੱਕ ਭਖਿਆ ਹੋਇਆ ਹੈ ਤੇ ਲਗਾਤਾਰ ਉਥੇ ਧਰਨਾ ਹੈ ਜੋ ਆਪਣੇ ਹੱਕਾਂ ਨੂੰ ਲੈ ਕੇ ਉਹ ਜਾਰੀ ਹੈ ਜਿਆਦਾ ਜਾਣਕਾਰੀ ਦੇ ਲਈ ਸਾਡੇ ਨਾਲ ਐਡਵੋਕੇਟ ਮਨਪ੍ਰੀਤ ਸਿੰਘ ਨਮੋਜੀ ਮੌਜੂਦ ਨੇ ਬਾਕੀ ਦੀ ਜਾਣਕਾਰੀ ਉਹਨਾਂ ਤੋਂ ਲਵਾਂਗੇ ਕਿਉਂਕਿ ਲਗਾਤਾਰ ਇਹ ਸਮਾਜ ਸੇਵੀ ਹਨ ਅਤੇ ਅਲੱਗ-ਅਲੱਗ ਮੁੱਦਿਆਂ ਤੇ ਇਹ ਜੋ ਹੈ ਉਸ ਨੂੰ ਉਠਾਉਂਦੇ ਰਹਿੰਦੇ ਹਨ ਸਸੀ ਗਵੀਰ ਜੀ ਹਾਂਜੀ ਸਤਿ ਸ਼੍ਰੀ ਅਕਾਲ ਜੀ ਪਹਿਲਾਂ ਤਾਂ ਤੁਹਾਡੇ ਸਾਰੇ ਦਰਸ਼ਕਾਂ ਨੂੰ ਮੇਰੀ ਪੈਰਪਾਈ ਸਤਿ ਸ਼੍ਰੀ ਅਕਾਲ ਬਾਈਕ ਜੀ ਦਾ ਖਾਲਸਾ ਸ੍ਰੀ ਬਾਹਿਗੁਰੂ ਜੀ ਕੀ ਜਿਹੜੀ ਤੁਸੀਂ ਅੱਜ ਭਾਜਪਾ ਜੋ ਕੇਂਦਰ ਸਰਕਾਰ ਹੈ ਉਹਦੇ ਵਿਸ਼ੇ ਤੇ ਜੋ ਪੰਜਾਬ ਯੂਨੀਵਰਸਿਟੀ ਖਾਸ ਕਰਕੇ ਜੋ ਰੀਸੈਂਟਲੀ ਸਾਡੇ ਤੇ ਕਟਾਸ਼ ਹੋਇਆ ਹੈ ਚੰਡੀਗੜ੍ਹ ਨੂੰ ਪੱਕੇ ਤੌਰ ਤੇ ਯੂਟੀ ਬਣਾਉਣ ਤੇ ਜੋ ਵਿਸ਼ੇ ਤੇ ਤੁਸੀਂ ਗੱਲ ਰੱਖੀਏ ਥੋੜੇ ਰਹੀ ਮੈਂ ਜਿੰਨੇ ਵੀ ਸਾਡੇ ਈਵਿਊਜ਼ ਨੇ ਉਹਨਾਂ ਨੂੰ ਇੱਕ ਸੁਨੇਹਾ ਦੇਣਾ ਚਾਹਣਾ ਉਥੋਂ ਪਹਿਲਾਂ ਮੈਂ ਇੱਕ ਸਬੋਧਨ ਕਰਦਾ ਇੱਕ ਹਿੰਦੀ ਦਾ ਸ਼ੇਅਰ ਹੈ ਉਹਦੇ ਵਿੱਚ ਹੈਗਾ ਕਾਤਲ ਨੇ ਮੁਕਰ ਜਾਣੇ ਕਾ ਨਿਆ ਡੰਗ ਨਿਕਾਲਾ ਹੈ ਕਾਤਲ ਨੇ ਮੁਕਰ ਜਾਣੇ ਕਾ ਨਿਆ ਡੰਗ ਨਿਕਾਲਾ ਹੈ ਹਰ ਕਿਸੇ ਸੇ ਪੁੱਛਤਾ ਹੈ ਇਸ ਕੋ ਕਿਸ ਨੇ ਮਾਰ ਡਾ ਇਹ ਇਹ ਸਾਡੇ ਅੱਜ ਕੇਂਦਰ ਦੀ ਭਾਜਪਾ ਸਰਕਾਰ ਦਾ ਕੰਮ ਉਹ ਸਾਨੂੰ ਕੁੱਟਦੀ ਵੀ ਹੈ ਤੇ ਜਦੋਂ ਸਾਡੇ ਅੱਖਾਂ ਚ ਅੰਜੂ ਆਉਂਦੇ ਨੇ ਤੇ ਉਹ ਸਾਫ ਵੀ ਕਰਦੀ ਪਹਿਲਾ ਪੰਜਾਬ ਯੂਨੀਵਰਸਿਟੀ ਦਾ ਜਿਸ ਤਰ੍ਹਾਂ ਸਿੰਡੀਕੇਟ ਸੈਂਟਰ ਤੇ ਚੋਣਾ ਤੇ ਜਿਹੜਾ ਹਮਲਾ ਸੀਗਾ ਜਿਹੜਾ ਉਹਨਾਂ ਨੇ ਕਿਹਾ ਸੀ ਜਿਹੜਾ ਨੋਟੀਫਿਕੇਸ਼ਨ ਉਹਨਾਂ ਨੇ ਜਾਰੀ ਕੀਤਾ ਤੇ ਸਾਡੇ ਨੌਜਵਾਨਾਂ ਦਾ ਮੈਂ ਧੰਨਵਾਦ ਕਰਦਾ ਉਹਨਾਂ ਬੀਬੀਆਂ ਭੈਣਾਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਅੱਗੇ ਆ ਕੇ ਇਹ ਮੋਰਚਾ ਸਾਂਭਿਆ ਉਸ ਤੋਂ ਬਾਅਦ ਕੇਂਦਰ ਦੀ ਸਰਕਾਰ ਇਹਨੂੰ ਫੈਸਲੇ ਨੂੰ ਵਾਪਸ ਲੈ ਲੈਂਦੀ ਉਹ ਨੋਟੀਫਿਕੇਸ਼ਨ ਨੂੰ ਵਾਪਸ ਲੈ ਕੇ ਕਹਿ ਦਿੰਦੀ ਇਹ ਵੀ ਅਸੀਂ ਸੈਨਟ ਚੋਣਾ ਸੈਨਟ ਦੇ ਜਿਹੜਿਆ ਪੈਂਡਿੰਗ ਚੋਣਾ ਪਈਆਂ ਸੀ ਉਹ ਕਰਾਉਣ ਦੇ ਹੱਕ 'ਚ ਆ ਤੇ ਜਿਹੜੇ ਉਥੋਂ ਦੇ ਵਾਈਸ ਚਾਂਸਲਰ ਨੇ ਉਹ ਲਿਖ ਕੇ ਭੇਜਦੇ ਨੇ ਸਾਡੀ ਮਿਨਿਸਟਰੀ ਨੂੰ ਕਿ ਕੇਂਦਰ ਦੀ ਮਿਨਿਸਟਰੀ ਨੂੰ ਵੀ ਤੁਸੀਂ ਇਹ ਚੋਣਾ ਕਰਾਈਆਂ ਜਾਂ ਸਮੇਂ ਤੇ ਕਰਾਈਆਂ ਜਾ ਉਹ ਤੋਂ ਬਾਅਦ ਹੁਣ ਰੀਸੈਂਟਲੀ ਜਿਹੜਾ ਤੁਸੀਂ ਕਹਿ ਸਕਦੇ ਹੋ ਹਲੇ ਵਿਵਾਦ ਸਾਡਾ ਪੰਜਾਬ ਯੂਨੀਵਰਸਿਟੀ ਦਾ ਕੈਰੀ ਆਊਨ ਉੱਥੇ ਧਰਨਾ ਪ੍ਰਦਰਸ਼ਨ ਸਾਡੇ ਨੌਜਵਾਨ ਸਾਥੀਆਂ ਦਾ ਉਹ ਚੱਲ ਰਿਹਾ। ਨਾਲੇ ਕਹਿੰਦੇ ਨੇ ਪੋਸਟਪੋਨ ਕਰਤਾ ਉਹਨਾਂ ਨੇ ਵੀ ਹੁਣ ਅਸੀਂ ਇਹ ਤਾਂ ਲਾਗੂ ਨਹੀਂ ਕਰਾਂਗੇ। ਨਹੀਂ ਉਹ ਤਾਂ ਉਹਨਾਂ ਦੇ ਕੇਂਦਰ ਦੀ ਸਰਕਾਰ ਨੇ ਜਿਹੜਾ ਨੋਟੀਫਿਕੇਸ਼ਨ ਜਾਰੀ ਕੀਤਾ ਸੀ ਉਹ ਉਹਨਾਂ ਨੇ ਪੋਸਟਪੋਨ ਕਰਤਾ। ਉਹਨਾਂ ਨੇ ਵਾਪਸ ਲੈ ਲਿਆ। ਉਹ ਕਹਿੰਦੇ ਸੀ ਸੈਨੇਟ ਚਾਉਣਾ ਕਰਾਂਗੇ। ਪਰ ਉਹਦੇ ਦੌਰਾਨ ਮੈਂ ਗੁਰਜੀ ਤੁਹਾਨੂੰ ਇੱਕ ਗੱਲ ਕਹਿਣੀ ਚਾਹਾਂਗਾ ਜਿਹੜਾ ਪਰਸੋਂ ਦਾ ਕੱਲ ਦਾ ਕ ਸਮਾਨ ਸਾਡੇ ਪੰਜਾਬ ਦੀ ਸਿਆਸੀ ਜਿਹੜਾ ਕਹਿ ਸਕਦਾ ਇੱਕ ਦ੍ਰਿਸ਼ ਚ ਬਣਿਆ ਹੋਇਆ ਹੈ ਕਿ ਉਹ ਚੰਡੀਗੜ੍ਹ ਨੂੰ ਉਹ ਚੰਡੀਗੜ੍ਹ ਜਿਹੜੇ ਪੰਜਾਬ ਦੇ ਹਿੱਕਤੇ ਬਣੀ ਹੋਈ ਪੰਜਾਬ ਦੇ ਪਿੰਡਾਂ ਨੂੰ ਉਜਾੜ ਕੇ ਬਣੀ ਹੋਈ ਪੰਜਾਬ ਦੇ ਲੋਕਾਂ ਨੂੰ ਉਹਨਾਂ ਨੇ ਇੱਕ ਕਹਿ ਵੀ ਥੋੜੇ ਲਈ ਇੱਕ ਅਸੀਂ ਇੱਕ ਮਾਡਲ ਇੱਕ ਥੋੜੇ ਲਈ ਸਿਟੀ ਬਣਾਉਣ ਲੱਗੇ ਆ ਤੇ ਉਹਨਾਂ ਦੇ ਕਹਿ ਸਕਦੇ ਆ ਜ਼ਮੀਨਾਂ ਤੋਂ ਐਕਵਾਇਰ ਕਰਕੇ ਚੰਡੀਗੜ੍ਹ ਬਣਾਇਆ ਗਿਆ ਹੁਣ ਜਿਹੜਾ ਉਹਦੇ ਵਿੱਚ ਸਾਡੀ ਰੇਸ਼ੋ ਸੀਗੀ ਜਦੋਂ ਪੰਜਾਬੀ ਸੂਬਾ ਬਣਦਾ ਤੇ 1966 ਤੇ 68 ਦੇ ਵਿੱਚ ਉਹਨੂੰ ਇੱਕ ਟੈਂਪਰੇਰੀ ਤੌਰ ਤੇ ਯੂਟੀ ਬਣਾਇਆ ਜਾਂਦਾ ਕਿਉਂਕਿ ਸਾਡੇ ਚੋਂ ਹਿਮਾਚਲ ਅੱਡ ਹੋ ਗਿਆ ਸੀ ਮੇਨਲੀ ਤਾਂ ਸਾਡੇ ਜਿਹੜਾ ਹਰਿਆਣਾ ਸੀਗਾ ਜਿੱਦੀ ਪਾਰਟੀਸ਼ਨ ਸੀ ਪੰਜਾਬ ਐਂਡ ਹਰਿਆਣਾ ਉਹਦੇ ਵਿੱਚ ਉਹਨੂੰ ਟੈਂਪਰੀਰੀ ਤੌਰ ਤੇ ਯੂਟੀ ਬਣਾਇਆ ਜਾਂਦਾ ਤੇ ਲੰਘੇ ਦਿਨਾਂ ਚ ਜਿਹੜੇ ਸਾਡੇ ਦੇਸ਼ ਦੇ ਚੀਫ ਜਸਟਿਸ ਨੇ ਉਹਨਾਂ ਵੱਲੋਂ ਵੀ ਕਿਹਾ ਜਾਂਦਾ ਜੰਮੂ ਕਸ਼ਮੀਰ ਤੇ ਇੱਕ ਕਮੈਂਟ ਕੀਤਾ ਜਾਂਦਾ ਤੇ ਉਹ ਕਹਿੰਦੇ ਵੀ ਜੰਮੂ ਕਸ਼ਮੀਰ ਨਾਲ ਕਿਤੇ ਪੰਜਾਬ ਵਾਲੀ ਨਾ ਹੋ ਜੇ ਉਹਨੂੰ ਵੀ ਪੰਜਾਬ ਲੋ ਦੇ ਜਿਹੜੀ ਚੰਡੀਗੜ੍ਹ ਸੀ ਉਹਨੂੰ ਤੁਸੀਂ ਟੈਂਪਰੀਰੀ ਤੌਰ ਤੇ ਯੂਟੀ ਬਣਾਇਆ ਸੀ ਤੇ ਹੁਣ ਲਗਾਤਾਰ ਤੁਸੀਂ ਉਹਨੂੰ ਯੂਟੀ ਬਣਾ ਰਕੇ ਪਰ ਜਿਹੜਾ ਉਹਨਾਂ ਨੇ ਸਰਦ ਰੁੱਤ ਦਾ ਸੈਸ਼ਨ ਹੋ ਰਿਹਾ ਉਹਦੇ ਵਿੱਚ ਇੱਕ ਮਿਨਿਸਟਰੀ ਦਾ ਇੱਕ ਬਿਆਨ ਆਇਆ ਕੀ ਐਸੀ 131ਵੇਂ ਸੋਲ ਦੇ ਵਿੱਚ ਯੂਟੀ ਨੂੰ ਪੰਜਾਬ ਨੂੰ ਪੱਕੇ ਤੌਰ ਤੇ ਯੂਟੀ ਬਣਾ ਕਹਿਣ ਦਾ ਮਤਲਬ ਜਿਹੜੇ ਸਾਡੇ ਪੰਜਾਬ ਦੇ ਹੱਕ ਹਕੂਕ ਸੀ ਚੰਡੀਗੜ੍ਹ ਤੇ ਉਹ ਉਹ ਖਾਰਜ ਹੋ ਜਾਣਗੇ ਉਹ ਪੱਕੇ ਤੌਰ ਤੇ ਯੂਟੀ ਹੋ ਜੂ ਜਿਸ ਤਰ੍ਹਾਂ ਅੰਡੇਵਾਰ ਨਿਕੋਵਾਰ ਹੈਗੇ ਨੇ ਸਿੱਧੀਆਂ ਜਿਹੜੀਆਂ ਕੇਂਦਰ ਦੇ ਸ਼ਾਸਤ ਯੂਟੀਆਂ ਨੇ ਉਸੇ ਤਰ੍ਹਾਂ ਇਹਨਾਂ ਡੀਲ ਕਰ ਲਓ ਤੇ ਉਹਦੇ ਵਿੱਚ ਸਾਡੀ ਜਿਹੜੀ ਸਿਆਸੀ ਮੈਂ ਇਹ ਕਹਿ ਸਕਦਾ ਚੁੱਪ ਤੇ ਗਰਾਵਟ ਹੈ ਉਹਦਾ ਸਾਨੂੰ ਅੱਜ ਜਿਹੜਾ ਸਾਹਮਣਾ ਕਰਨਾ ਪੈ ਰਿਹਾ ਪਰ ਅੱਜ ਦੇ ਸਮੇਂ ਵਿੱਚ ਚੁੱਪ ਦੀ ਗੱਲ ਕੀਤੀ ਹੈ ਕਿ ਉੱਥੇ ਜਿਹੜੇ ਸੈਨੇਟ ਦੇ ਵਿੱਚ ਮੈਡਮ ਸੀ ਜਿਹੜੇ ਉੱਥੇ ਡਿਊਟੀ ਕਰਦੇ ਨੇ ਮੁਲਾਜ਼ਮ ਨੇ ਉਹਨਾਂ ਦਾ ਬਿਆਨ ਵੀ ਆਇਆ ਸੀਗਾ ਕਿ ਜਿੰਨੀਆਂ ਵੀ ਸੈਨੇਟ ਦੇ ਮੀਟਿੰਗਾਂ ਹੁੰਦੀਆਂ ਨੇ ਉਹਦੇ ਵਿੱਚ ਭਾਜਪਾਲੇ ਤਾਂ ਹਰ ਵਾਰ ਹਰ ਵਾਰ ਉਹਨਾਂ ਦੇ ਮੰਤਰੀ ਸ਼ਾਮਲ ਹੁੰਦੇ ਨੇ ਪੰਜਾਬ ਦੇ ਵਿੱਚੋਂ ਕੋਈ ਵੀ ਮਿਨਿਸਟਰ ਜਾਂ ਕੋਈ ਵੀ ਮੈਂਬਰ ਉੱਥੇ ਕਦੇ ਨਹੀਂ ਪਹੁੰਚਿਆ ਅਤੇ 250 ਕਰੋੜ ਰੁਪਏ ਹਾਲੇ ਪੈਂਡਿੰਗ ਪਏ ਪੰਜਾਬ ਸਰਕਾਰ ਦਾ ਦੇ ਵੱਲ ਉਹਨਾਂ ਦਾ ਹੂੰ ਮੈਂ ਥੋੜੇ ਇਹੀ ਗੱਲ ਕਹਿਣਾ ਚਾਹੁੰਦਾ ਕਿ ਕਿਉਂ ਨਹੀਂ ਜਾਂਦੀ ਜੇ ਸਾਡੇ ਅੱਜ ਪੰਜਾਬ ਦੇ ਹਾਲਾਤ ਨੇ ਜੇ ਅੱਜ ਪੰਜਾਬ ਦੀ ਦੁਰਦਸ਼ਾ ਹੋਈ ਹੈ ਉਹਦੇ ਵਿੱਚ ਹੁਣਾਂ ਹੀ ਸਰਕਾਰ ਤਾਂ ਜਿੱਥੇ ਭਾਗੀਦਾਰ ਹੈਗੀ ਇਹ ਤਾਂ ਮੈਨੂੰ ਸਾਨੂੰ ਡੀਲ ਕਰਦੇ ਨੇ ਰਿਪਰੈਜ਼ੈਂਟੇਟ ਇਹੇ ਨੇ ਸਾਡੇ ਪਰ ਉਹ ਤੋਂ ਪਹਿਲਾਂ ਦੀਆਂ ਸਰਕਾਰਾਂ ਵੀ ਭਾਗੀਦਾਰ ਨੇ ਪਹਿਲਾਂ ਦੀਆਂ ਸਰਕਾਰਾਂ ਦੇ ਜਿਹੜੇ ਨਮਾਇੰਦੇ ਸੀ ਉਹ ਮੀਟਿੰਗਾਂ ਦੇ ਵਿੱਚ ਨਹੀਂ ਬੈਠਦੇ ਰਹੇ ਤੇ ਇੱਕ ਮੈਂ ਇੱਕ ਲੈਟਰ ਵੀ ਇੱਕ ਜਨਤਕ ਹੋ ਰਿਹਾ ਜਿੱਥੇ ਸਾਡੇ ਮਹਿਰੂਮ ਜਿਹੜੇ ਮੁੱਖ ਮੰਤਰੀ ਪੰਜਾਬ ਸੀ ਸਰਦਾਰ ਬਾਦਲ ਸਾਹਿਬ ਉਹਨਾਂ ਨੇ ਵੀ ਮਤਲਬ ਪ੍ਰਕਾਸ਼ ਸਿੰਘ ਬਾਦਲ ਨੇ ਇੱਕ ਸੈਂਟਰ ਨੂੰ ਇੱਕ ਲੈਟਰ ਲਿਖਿਆ ਹੋਇਆ ਹੈ ਵੀ ਜੇ ਤੁਸੀਂ ਇਹਨੂੰ ਆਪਦੇ ਹੱਥਾਂ 'ਚ ਲੈਣੇ ਹੋ ਇਹਨੂੰ ਸੈਂਟਰਲ ਯੂਨੀਵਰਸਿਟੀ ਬਣਾਉਣੇ ਹੋ ਤੇ ਸਾਨੂੰ ਇੱਥੇ ਕੋਈ ਦਿੱਕਤ ਨਹੀਂ ਕਹਿੰਦਾ ਮਤਲਬ ਉਹ ਸਰਕਾਰਾਂ ਵੀ ਉਨੀ ਭਾਗੀਦਾਰ ਨੇ ਤੇ ਹੁਣ ਵਾਲੀਆਂ ਵੀ ਜਿਹੜੀਆਂ ਚੁੱਪ ਬੈਠੀਆਂ ਨੇ ਮੈਂ ਭਗਵੰਤ ਸਿੰਘ ਮਾਨ ਦਾ ਬਿਆਨ ਸੁਣ ਰਿਹਾ ਸੀ ਉਹਨਾਂ ਨੇ ਧੰਨਵਾਦ ਕੀਤਾ ਵੀ ਜਿਹੜਾ ਤੁਸੀਂ ਪੰਜਾਬ ਇਹਨੂੰ ਚੰਡੀਗੜ੍ਹ ਨੂੰ ਪੱਕੇ ਤੌਰ ਤੇ ਯੂਟੀ ਬਣਾਇਆ ਸੀ ਉਹ ਫੈਸਲਾ ਤੁਸੀਂ ਵਾਪਸ ਲੈ ਲਿਆ ਉਹ ਭਲੇ ਮਾਨਸੂ ਤੁਸੀਂ ਇਹ ਤਾਂ ਦੇਖ ਲਓ ਉਹ ਸਾਡਾ ਕੀ ਚੈੱਕ ਕਰਦੇ ਨੇ ਉਹ ਸਾਡਾ ਤਾਪਮਾਨ ਚੈੱਕ ਕਰਦੇ ਨੇ 20 ਐਸੀ ਜੇ ਤੋ ਕੋਈ ਫੈਸਲਾ ਦੰਨੇ ਆ ਜਦੋਂ ਕੋਈ ਵੀ ਪੰਜਾਬ ਦੇ ਖਿਲਾਫ ਕੋਈ ਫੈਸਲਾ ਅਸੀਂ ਲੋਕਾਂ ਚ ਜਨਤਕ ਕਰਦੇ ਤੇ ਪੰਜਾਬ ਦੇ ਲੋਕਾਂ ਦਾ ਕੀ ਰੁਝਾਨ ਮੈਂ ਦੇਖਦੇ ਸੀ ਸਾਡੇ ਮੈਂ ਲੀਡਰਸ ਨੂੰ ਪੰਜਾਬ ਦੇ ਖਾਸ ਕਰ ਭਾਜਪਾ ਦੇ ਲੀਡਰਸ ਨੂੰ ਬੇਨਤੀ ਕਰਦਾ ਸਾਥੀਓ ਪਹਿਲਾ ਪੰਜਾਬ ਪੰਜਾਬੀ ਹੈ ਤਾਂ ਉਸ ਤੋਂ ਬਾਅਦ ਤੁਹਾਡੀਆਂ ਪਾਰਟੀਆਂ ਐਸੀ ਵੀ ਪਾਰਟੀਆਂ ਚ ਪਹਿਲਾਂ ਕੰਮ ਕੀਤਾ ਪਰ ਇੰਨੀ ਸਿਆਸੀ ਗਰਾਵਟ ਤੁਸੀਂ ਇਹ ਦੇਖ ਲਓ ਉਹ ਉਹਨਾਂ ਨੂੰ ਕਲੈਰੀਫਾਈ ਕਰੀ ਜਾਂਦੇ ਨੇ ਉਸੇ ਤੇ ਨਹੀਂ ਸਾਡੀ ਮੈਂ ਇਹ ਨਹੀਂ ਕਹਿੰਦਾ ਮੈਂ ਪੰਜਾਬ ਸਰਕਾਰ ਦਾ ਕੋਈ ਨੁਮਾਇੰਦਾ ਨਹੀਂ ਮੈਂ ਸਰ ਸਾਡੇ 3 ਸਾਲ ਤਾਂ ਇਹਨਾਂ ਨੂੰ ਵੀ ਹੋ ਗਏ ਇਹਨਾਂ ਤੋਂ ਕੋਈ ਉਥੇ ਕੋਈ ਸ਼ਾਮਲ ਨਹੀਂ ਹੋਇਆ ਬਿਲਕੁਲ ਇਹਨਾਂ ਨੇ ਕਿਸੇ ਮੈਂ ਉਹੀ ਗੱਲ ਕਰਦਾ ਕੋਈ ਇਹਨਾਂ ਦਾ ਮਿਨਿਸਟਰ ਨਾ ਹੀ ਮੁੱਖ ਮੰਤਰੀ ਨਾ ਹੀ ਇਹਨਾਂ ਦਾ ਕੋਈ ਐਜੂਕੇਸ਼ਨ ਦਾ ਸੈਕਟਰੀ ਕੋਈ ਵੀ ਉਹ ਮੀਟਿੰਗ ਦੇ ਵਿੱਚ ਨਹੀਂ ਬੈਠਿਆ ਜਦੋਂ ਤੁਸੀਂ ਉੱਥੇ ਜਾਓਗੇ ਨਹੀਂ ਤਾਂ ਸੈਂਟਰ ਦਾ ਆਪ ਹੀ ਖੋਣੀ ਹੈ ਨਹੀਂ ਸੈਂਟਰ ਨੇ ਇਹ ਨਹੀਂ ਹੈਗੇ ਵੀ ਜੇ ਕੋਈ ਉੱਥੇ ਨਹੀਂ ਜਾਊਗਾ ਤਾਂ ਇਹ ਸਾਡੀ ਸ਼ਮੂਲੀਅਤ ਤੋਂ ਬਿਨਾ ਉਹ ਸੈਂਟਰ ਦੇ ਹੱਕ ਹਕੂਕਾਂ ਦੇ ਵਿੱਚ ਆ ਜਾਊਗੀ ਨਹੀਂ ਇਹ ਗੱਲ ਨਹੀਂ ਪਰ ਗੱਲ ਇਹ ਹੈ ਜਦੋਂ ਆਪਾਂ ਹੱਥ ਵੜਾਈ ਜਾਂਦੇ ਆ ਜਿਸ ਤਰ੍ਹਾਂ ਮੈਂ ਪਿਛਲੇ ਲੈਟਰ ਦੀ ਗੱਲ ਕੀਤੀ ਜੇ ਉੱਥੇ ਨਹੀਂ ਜਾਵਾਂਗੇ ਤੇ ਉਹਨਾਂ ਨੂੰ ਲਿਖ ਕੇ ਦੇ ਦਾਂਗੇ ਜੀ ਤੂੰ ਸਿਰਫ ਇੱਕ ਫੰਡਾ ਕਰਕੇ ਇੱਕ ਉਹ 250 ਕਰੋੜ ਦੀ ਜਿਹੜੀ ਤੁਸੀਂ ਗੱਲ ਕਰਦੇ ਹੋ ਫੰਡਾ ਕਰਕੇ ਕਿ ਐਸੀ ਆਪਦੇ ਜਿਹੜੇ ਹੱਕ ਹਕੂਕ ਨੇ ਆਪਦਾ ਜਿਹੜਾ ਦਿਲ ਦਾ ਟੋਟਾ ਹੈ ਜਿਹੜਾ ਸਾਡੀ ਛਾਤੀ ਤੇ ਬਣਿਆ ਹੋਇਆ ਉਹ ਐਸੀ ਇਹਨਾਂ ਦੇ ਹੱਥ ਚ ਦੇਣ ਲੱਗੇ ਉਸੇ ਤਰ੍ਹਾਂ ਯੂਟੀ ਦੇ ਤੌਰ ਤੇ ਗੱਲ ਕਰਨ ਲੱਗੇ ਤੇ ਕੱਲ ਮੈਂ ਭਾਜਪਾ ਲੀਡਰ ਜਿਹੜੇ ਪੰਜਾਬ ਦੀ ਗੱਲ ਕਰਦਾ ਮੈਂ ਸੁਨੀਲ ਸਿੰਘ ਜਾਖੜ ਜਿਹੜੇ ਸੁਨੀਲ ਜਾਖੜ ਜੀ ਨੇ ਹੁਣ ਪੰਜਾਬ ਦੇ ਭਾਜਪਾ ਦੇ ਪ੍ਰਧਾਨ ਨੇ ਮੈਂ ਉਹਨਾਂ ਦਾ ਕਾਇਲ ਹਾਂ ਉਹਨਾਂ ਦੀ ਜਿਹੜੀ ਨਮਾਇੰਦਗੀ ਹੈ ਉਹਨਾਂ ਦੇ ਗੁਣਾਂ ਦਾ ਕਾਇਲ ਹਾਂ ਪਰ ਉਹਨਾਂ ਨੇ ਵੀ ਕੱਲ ਚੁੱਪ ਧਰ ਇਹ ਗੱਲ ਤੇ ਜਿਹੜੇ ਹੇਠਲੇ ਲੈਵਲ ਦੇ ਗਰਾਊਂਡ ਤੌਰ ਤੇ ਲੀਡਰਸ ਨੇ ਉਹ ਤਾਂ ਗੱਲ ਹੀ ਹੋਰ ਕੁਝ ਕਰੀ ਜਾਂਦੇ ਨੇ ਉਹ ਕਹਿੰਦੇ ਇਹ ਦੇਖੋ ਜੀ ਭਾਜਪਾ ਨੇ ਤਾਂ ਜੀ ਉਹ ਵਾਪਸ ਲੈ ਲਿਆ ਸਾਥੀਓ ਅੱਜ ਪੰਜਾਬ ਦੇ ਨਾਲ ਖੜਨ ਦੀ ਲੋੜ ਹੈ ਮੈਂ ਸੋਸ਼ਲ ਮੀਡੀਆ ਤੇ ਗੁਰਜੀ ਦੇਖ ਕੇ ਹੈਰਾਨ ਹੁੰਨਾ ਕਿ ਜਿਸ ਤਰ੍ਹਾਂ ਮੈਂ ਤੁਹਾਨੂੰ ਉਹ ਗੱਲ ਸ਼ੇਅਰ ਸੁਣਾਇਆ ਵੀ ਕਾਤਲ ਬੰਦਾ ਆਪ ਹੀ ਕਹੀ ਜਾਂਦਾ ਵੀ ਇਹਨੂੰ ਕਿਹਨੇ ਮਾਰਤਾ ਇਹਨੂੰ ਕਿਹਨੇ ਮਾਰਤਾ ਉਹ ਜੇ ਸਾਡੇ ਕਿ ਜਿਹੜੇ ਪੰਜਾਬ ਦੇ ਲੁੱਟਣ ਵਾਲੇ ਬੰਦੇ ਨੇ ਉਹੀ ਕਹੀ ਜਾਂਦੇ ਨੇ ਜੀ ਇਹ ਤਾਂ ਗਲਤ ਹੋ ਗਿਆ ਪੰਜਾਬ ਨੂੰ ਨੁਕਸਾਨ ਕਿਹਾਦਾ ਜੀ ਸੈਨੇਟ ਉਹਨਾਂ ਨੂੰ ਚਲੀ ਜਾਂਦੀ ਆ ਉਹਨਾਂ ਸੈਨੇਟ ਦੇ ਨਾਲ ਤਾਂ ਨੁਕਸਾਨ ਇਹ ਹੈ ਜੀ ਜਿਹੜਾ ਪੰਜਾਬ ਯੂਨੀਵਰਸਿਟੀ ਦੇ ਵਿੱਚ ਜਿਹੜਾ ਇੱਕ ਤਰ੍ਹਾਂ ਦਾ ਡੈਮੋਕ੍ਰੈਟਿਕ ਢੰਗ ਬਣਿਆ ਹੋਇਆ ਉਹ ਡੈਮੋਕ੍ਰੇਸੀ ਖਤਮ ਹੋ ਜੂਗੀ ਉਹਨਾਂ ਦੇ ਆਪ ਦੇ ਨਾਮਿਨੇਟਡ ਬੰਦੇ ਜਿਸ ਤਰ੍ਹਾਂ ਮੈਂ ਤੁਹਾਡੇ ਨਾਲ ਸਨੇਹ ਰੱਖਦਾ ਇਹਨਾਂ ਨਾਲ ਸਨੇਹ ਰੱਖਦਾ ਇਹਨੇ ਬੰਦਿਆਂ ਨੂੰ ਰਿਪ੍ਰੈਜ਼ੈਂਟੇਟਿਵ ਤੌਰ ਤੇ ਉੱਥੇ ਬਿਠਾ ਦਿਆ ਕਰੂੰਗਾ ਇਹੀ ਬੰਦੇ ਉਹਨੂੰ ਰੂਲ ਕਰਨਗੇ ਇਹੀ ਬੰਦੇ ਉਹਨੂੰ ਚਲਾਉਣਗੇ ਇਹੀ ਬੰਦੇ ਐਡਮਿਨਿਸਟ੍ਰੇਸ਼ਨ 'ਚ ਹੋਣਗੇ ਜਦੋਂ ਬੰਦਾ ਥੋੜਾ ਅਫਦਲ ਲਾਈਟਿੰਗ ਵਾਲਾ ਬੰਦਾ ਕੋਈ ਫਰਕ ਪਊਗਾ ਮੈਂ ਗੱਲ ਸਾਹਮਣੇ ਆ ਰਹੀ ਸੀ ਕੋਈ ਬੰਦਾ ਬਿਆਨ ਦੇ ਰਿਹਾ ਸੀਗਾ ਕਿ ਜੇ ਅੱਜ ਫੀਸ 25 ਹਰਿਆ ਤਾਂ 2.5 ਲੱਖ ਹੋ ਜਾਊਗਾ ਇਨਾ ਉਹ ਫੀਸਾ ਫਰਕ ਪੈਣਾਗਾ ਗੁਰੀ ਜੀ ਇਹ ਤਾਂ ਦੇਖੋ ਗੱਲ ਇਹ ਹੈ ਜਦੋਂ ਕਿਸੇ ਦੇ ਹੱਥ 'ਚ ਇੱਕ ਦੇ ਹੱਥ 'ਚ ਪਾਵਰ ਚਲੀ ਗਈ ਇੱਕ ਦੇ ਹੱਥ 'ਚ ਸਾਰੇ ਐਡਮਿਨਿਸਟ੍ਰੇਸ਼ਨ ਦੀ ਸਿਸਟਮ ਚਲਾ ਗਿਆ ਫੀਸਿਸ ਦਾ ਉਥੇ ਕੋਟੇ ਸਿਸਟਮ ਦਾ ਕਿਹਨੇ ਉਹਨੂੰ ਭਰਤੀ ਕਰਨਾ ਹੈ ਕਿਹਨੇ ਨਹੀਂ ਭਰਤੀ ਕਰਨਾ ਕੀ ਬੱਚਿਆਂ ਤੋਂ ਜਿਸ ਤਰ੍ਹਾਂ ਇੱਕ ਆਪਣੇ ਇੱਕ ਐਫੀਡੈਫਟ ਲੈ ਰਹੇ ਸੀ ਬੱਚਿਆਂ ਤੋਂ ਵੀ ਤੁਸੀਂ ਐਫੀਡੈਫਟ ਦੋ ਵੀ ਤੁਸੀਂ ਐਡਮਿਸ਼ਨ ਤੋਂ ਬਾਅਦ ਕੋਈ ਪ੍ਰੋਟੈਸਟ 'ਚ ਪਾਰਟ ਨਹੀਂ ਲਾਓਗੇ ਉਹ ਕੁਝ ਵੀ ਕਰ ਸਕਦੇ ਇਹ ਤਾਂ ਮੈਂ ਇਹ ਕਹਿੰਦਾ ਵੀ ਕੁਝ ਵੀ ਹੋ ਸਕਦਾ ਜਦੋਂ ਉਹਨਾਂ ਦੇ ਹੱਥ 'ਚ ਤਾਕਤ ਆ ਗਈ ਜਿਹੜੀ ਡੈਮੋਕ੍ਰੇਸੀ ਹੈ ਜਿਹੜਾ ਸਾਡੇ ਤੰਤਰ ਬਣਿਆ ਹੋਇਆ ਹੈ ਸਾਡਾ ਦੇਸ਼ ਗੁਲਦਸਤਾ ਬਣਿਆ ਹੋਇਆ ਉਸੇ ਤਰ੍ਹਾਂ ਹੀ ਉਹਨੂੰ ਸਿਸਟਮ ਹੋਣਾ ਚਾਹੀਦਾ ਸਿਰਫ ਭਵੰਤਮਾਨ ਸਾਹਿਬ ਗੱਲ ਕਰ ਰਹੇ ਨੇ ਇਹਨਾਂ ਦੇ ਅਮਨ ਗੁਰੂ ਜੀ ਗੱਲ ਕਰਦਿੰਦੇ ਸਾਰੇ ਇਹਨਾਂ ਦੇ ਲੀਡਰ ਗੱਲ ਕਰ ਰਹੇ ਨੇ ਕਿ ਅਸੀਂ ਅਸੀਂ ਪੰਜਾਬ ਯੂਨੀਵਰਸਿਟੀ ਨੂੰ ਜਾਣ ਨਹੀਂ ਦੇਵਾਂਗੇ ਲੇਕਿਨ ਦੂਜੇ ਪਾਸੇ ਹੀ ਉੱਥੇ ਜਿਹੜੇ ਉੱਥੇ ਬੱਚੇ ਧਰਨੇ ਦੇ ਰਹੇ ਸਨ ਜਾਂ ਬੰਦੇ ਧਰਨੇ ਦੇ ਰਹੇ ਸਨ ਉਹਨਾਂ ਨੂੰ ਕੁੱਟਣਾ ਵਾਸਤੇ ਆਪ ਦੱਸ ਰਹੇ ਕਿ ਸਾਨੂੰ ਕੁੱਟਣ ਵਾਸਤੇ ਕੋਈ ਡਾਂਗਾ ਲੈ ਕੇ ਆਏ ਨੇ ਉਹ ਆਪਣੀ ਵੀਡੀਓ ਜੀ ਦਿਖਾ ਰਹੇ ਨੇ ਤਾਂ ਬਾਰਲੇ ਸਟੇਟਾਂ ਦਾ ਵੀ ਪੁਲਿਸ ਮਗਾਈ ਹੋਈ ਸੀ। ਚਲੋ ਬਾਰਲੇ ਸਟੇਟੋਂ ਦਾ ਪੁਲਿਸ ਮਗਾਈ ਉਹ ਤਾਂ ਉਹਨਾਂ ਨੇ ਸੈਂਟਰ ਨੇ ਭੇਜ ਤੀ। ਪੰਜਾਬ ਸਰਕਾਰ ਡੰਡੇ ਲੈ ਕੇ ਆਪਣੇ ਪੁਲਿਸ ਨੂੰ ਉੱਥੇ ਕਿਉਂ ਭੇਜ ਰਹੀ ਐ? ਪਹਿਲੀ ਗੱਲ ਤਾਂ ਇਹ ਹੈ ਵੀ ਜਿਹੜੇ ਯੂਨੀਵਰਸਿਟੀ ਦੇ ਵਿੱਚ ਮੋਰਚੇ ਤੇ ਅੱਗੇ ਸਾਡੇ ਨੌਜਵਾਨ ਸਾਥੀ ਨੇ ਕੋਈ ਪੀ ਐਚ ਟੀ ਹੋਲਡਰ ਹੈ, ਕੋਈ ਉੱਥੇ ਐਲ ਐਲ ਬੀ ਵਾਲਾ ਹੈ, ਉੱਥੇ ਕੋਈ ਲੇਮਨ ਕੋਈ ਆਮ ਸੁਧਾਰਨ ਬੱਚਾ ਨਹੀਂ ਹੈਗਾ। ਉਹਨਾਂ ਨੂੰ ਆਪਦੇ ਹੱਕ ਹਕੂਕਾਂ ਦਾ, ਉਹਨਾਂ ਨੂੰ ਆਪਦੇ ਪ੍ਰੋਟੈਸਟ ਦਾ, ਉਹਨਾਂ ਨੂੰ ਆਪਦੇ ਰਾਈਟਸ ਦਾ ਫੰਡਾਮੈਂਟਲ ਡਿਊਟੀਆਂ ਦਾ ਸਾਰਾ ਪਤਾ ਹੈ। ਸੋ ਉਹ ਕਿਸੇ ਤੋਂ ਗਮਰਾਹ ਨਹੀਂ ਹੋ ਸਕਦੇ ਜਿਸ ਤਰ੍ਹਾਂ ਮੀਤ ਹਰ ਜੀ ਜਿਹੜੇ ਸਾਡੇ ਇਥੋਂ ਸੰਸਦ ਨੇ ਸੰਗਰੂਰ ਤੋਂ ਉਹਨਾਂ ਦਾ ਬੱਚਿਆਂ ਨੇ ਕਿਹਾ ਵੀ ਜਦੋਂ ਸਾਡੇ ਤੇ लाठी चार्ज ਹੋਇਆ ਜਦੋਂ ਗੁਰਦੁਆਰਾ ਸਾਹਿਬ ਤੋਂ ਪੰਜਾਬ ਦੀ ਧਰਤੀ ਤੋਂ ਮੁਹਾਲੀ ਦੀ ਧਰਤੀ ਤੋਂ ਅਸੀਂ ਇੱਕ ਮਾਰਚ ਕੱਢਿਆ ਸੀਗਾ ਵੀ ਇਹ ਦੇਖੋ ਜੀ ਸਾਡੇ ਹੱਕ ਹਕੂਕਾਂ ਤੇ ਡਾਕਾ ਪਾਰੇ ਨੇ ਤੇ ਸਾਨੂੰ ਪੰਜਾਬ ਪੁਲਿਸ ਨੇ ਸਾਡੇ ਤੇ ਪਰਚੇ ਕਰੇ ਸੀ ਪੰਜਾਬ ਪੁਲਿਸ ਨੇ ਸਾਨੂੰ ਕੁੱਟਿਆ ਸੀ ਉਸੇ ਤਰ੍ਹਾਂ ਜਦੋਂ ਇਹਨਾਂ ਨੇ ਇਸ ਵਾਰ ਉਹਨਾਂ ਮੁਲਾਜ਼ਮਾਂ ਤੇ ਫਿਰ ਕਾਰਵਾਈ ਹੋਣੀ ਚਾਹੀਦੀ ਜਦੋਂ ਇਸ ਵਾਰ ਮੈਂ ਉਹੀ ਉੱਥੇ ਆਉਣਾ ਹੈ ਜਦੋਂ ਇਸ ਵਾਰ ਜਦੋਂ ਇਹਨਾਂ ਨੇ ਯੂਨੀਵਰਸਿਟੀ ਦੇ ਜਿਹੜੇ ਮੇਨ ਆਗੂ ਨੇ ਸਾਡੇ ਨੌਜਵਾਨ ਸਾਥੀਆਂ ਨੇ ਕਾਲ ਦਿੱਤੀ ਸੀ ਉੱਥੇ ਵੱਡੇ ਘੱਟ ਦੀ ਤੇ ਤੁਸੀਂ ਇਹ ਦੇਖੋ ਵੀ ਉੱਥੇ ਹਰਿਆਣੇ ਦੀ ਪੁਲਿਸ ਪੰਜਾਬ ਚਲਾ ਦਿੱਤੀ ਗਈ ਉਹ ਬਣਦੀ ਨਹੀਂ ਪੰਜਾਬ ਦੀ ਪੁਲਿਸ ਜੂਰੀ ਡਿਕਸ਼ਨ ਉਹਦੀ ਪੰਜਾਬ ਚ ਹੀ ਹੈ ਯੂਟੀ ਦੇ ਵਿੱਚ ਜੇ ਯੂਟੀ ਦੇ ਅਫੀਸਰ ਜਾਂ ਉਥੋਂ ਦਾ ਐਸਐਸਪੀ ਜਾਂ ਉਥੋਂ ਦਾ ਹਾਇਰ ਅਫੀਸਰ ਜੇ ਕਿਸੇ ਸੂਬੇ ਤੋਂ ਮੰਗ ਕਰਦੇ ਨੇ ਵੀ ਉਹਨਾਂ ਨੂੰ ਪੁਲਿਸ ਫੋਰਸ ਦੀ ਲੋੜ ਹੈ ਤਾਂ ਪੁਲਿਸ ਫੋਰਸ ਉਹ ਸਿਰਫ ਯੂਟੀ ਭਾਵ ਉਹਥੇ ਚੰਡੀਗੜ੍ਹ ਚ ਤਨਾਤ ਹੋ ਸਕਦੀ ਹੈ ਹਰਿਆਣੇ ਦੀ ਪੁਲਿਸ ਚੰਡੀਗੜ੍ਹ ਚ ਨਹੀਂ ਜਾ ਸਕਦੀ ਚੰਡੀਗੜ੍ਹ ਦੀ ਪੁਲਿਸ ਹਰਿਆਣੇ ਚ ਨਹੀਂ ਜਾ ਸਕਦੀ ਆਪਾਂ ਦੇਖੀਏ ਜਦੋਂ ਇਹਨਾਂ ਦੇ ਬੀਜੇਪੀ ਦੇ ਮਿਸਟਰ ਬੱਗੇ ਨੂੰ ਚੱਕ ਕੇ ਲਿਆਏ ਸੀਗੇ ਦਿੱਲੀ ਤੋਂ ਉਹਨਾਂ ਨੇ ਰਾਤ ਹੀ ਰੋਕ ਲਈ ਸੀ ਦਿੱਲੀ ਪੁਲਿਸ ਨੇ ਪੰਜਾਬ ਪੁਲਿਸ ਨੂੰ ਐਂਟਰ ਹੋਣੀ ਨਹੀਂ ਦਿੱਤਾ ਇਹ ਕਹਿਣ ਦਾ ਮਤਲਬ ਦੂਜੀ ਗੱਲ ਇਹ ਹੈ ਵੀ ਜਿਨ੍ਹਾਂ ਦੀ ਕਤਾਹੀ ਹੈ ਗੁਰਜੀ ਜੀ ਕਤਾਹੀ ਹੈਗੀ ਹੈ ਜਿਹੜੇ ਸਿਆਸੀ ਲੋਕ ਦੇ ਉਹਨਾਂ ਦੀ ਸੋਚ ਚ ਪਤਾ ਨਹੀਂ ਉਹਨਾਂ ਨੂੰ ਕੀ ਖਤਰਾ ਸੀ ਬੱਚਿਆਂ ਤੋਂ ਜਿਹੜੇ ਉੱਥੇ ਪੜਦੇ ਸੀਗੇ ਜਾਂ ਜਿਹੜਾ ਕੋਈ ਲੰਗਰ ਲੈ ਕੇ ਆ ਰਿਹਾ ਸੀਗਾ ਉਸ ਨੂੰ ਵੀ ਰੋਕ ਕੇ ਰੋਕ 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 ਰੇ ਸੀ ਡੰਡਿਆਂ ਦਾ ਜ਼ੋਰ ਦਿਖਾਰੇ ਸੀ ਤੁਸੀਂ ਖਤਰਾ ਕਹਿੰਦੇ ਦੇਸ਼ ਦੀ ਆਜ਼ਾਦੀ ਦੇ ਇੱਕ ਬੱਚੀ 5 ਵਜੇ ਦੱਸ ਰਹੀ ਸੀ ਕਿ ਮੈਂ 5 ਵਜੇ ਤੋਂ ਉੱਤਰੀ ਹੋਈ ਆ ਕਿ ਭਾਈ ਮੈਨੂੰ ਆਪਣਾ ਕਾਲਜ ਜਾਣਾ ਹੈ ਆਪਣਾ ਪੜਨਾ ਲਿਖਣਾ ਹੈ ਆਪਣਾ ਫਿਊਚਰ ਬਣਾਣਾ ਹੈ ਉਸ ਨੂੰ ਉੱਥੇ ਇੱਕ ਪੁਲਿਸ ਵਾਲੀ ਵੱਲੋਂ ਬਾਹ ਫੜ ਕੇ ਰੋਕਿਆ ਜਾ ਰਿਹਾ ਹੈ ਨਾ ਉਸ ਨੂੰ ਔਫਰਾ ਔਖੀ ਹੋ ਰਹੀ ਆ ਉਸ ਨਾਲ ਤਾਂ ਜਿੰਨੇ ਕਿ ਬੱਚਿਆਂ ਨੂੰ ਪੜ੍ਹਨ ਨਹੀਂ ਦਿੱਤਾ ਜਾ ਰਹੇ ਰਾਤ ਨੂੰ ਦੂਜੇ ਪਾਸੇ ਕੋਈ ਨਾ ਟਰਾਲੀ ਲਗਾ ਲੰਗਰ ਦੇ ਉੱਥੇ ਕਿ ਮੈਂ ਲੰਗਰ ਲਗਾਣਾਗਾ ਭਾਈ ਮੈਨ ਜਿਸ ਤਰ੍ਹਾਂ ਉਹਨਾਂ ਤੋਂ ਖਤਰਾ ਸੀ ਕਿਸਾਨੀ ਅੰਦੋਲਨ ਨੇ ਦੇਸ਼ ਦੀ ਸਿਆਸੀ ਜਮਾਤਾਂ ਨੂੰ ਪੜਨੇ ਪਾਤਾ ਸੀ ਉਸੇ ਤਰ੍ਹਾਂ ਵਿਦਿਆਰਥੀ ਅੰਦੋਲਨ ਨੇ ਵੀ ਲੋਕਾਂ ਨੂੰ ਘਰਾਂ ਚ ਉਠਾਤਾ ਖਤਰੇ ਦੀ ਤੁਸੀਂ ਇਹ ਗੱਲ ਕਰਦੇ ਹੋ ਜਦੋਂ ਸਾਡੇ ਦੇਸ਼ ਆਜ਼ਾਦ ਹੋਏ ਨੇ ਉਦੋਂ ਵੀ ਇਹ ਨੌਜਵਾਨ ਵਰਗ ਅੱਗੇ ਲੱਗਿਆ ਤਾਂ ਦੇਸ਼ ਆਜ਼ਾਦੀ ਲਈ ਉਸੇ ਤਰ੍ਹਾਂ ਤੁਸੀਂ ਇਹ ਦੇਖੋ ਤਰਨ ਤਾਲਨ ਦੀ ਚੌਂ ਸਾਡੇ ਸਿਰ ਤੇ ਹੋਵੇ ਤੇ ਭਾਜਪਾ ਪੰਜਾਬ ਯੂਨੀਵਰਸਿਟੀ ਨੂੰ ਖੋਣ ਦੀਆਂ ਗੱਲਾਂ ਕਰੇ ਕਹਿਣ ਦਾ ਮਤਲਬ ਇਹ ਹੈ ਵੀ ਜਿਹੜੀ ਕੇਂਦਰ ਦੀ ਸਰਕਾਰ ਹੈ ਮੈਂ ਤਾਂ ਹੀ ਪੰਜਾਬ ਦੇ ਲੋਕਾਂ ਨੂੰ ਅਪੀਲ ਕਰਦਾ ਵੀ ਤੁਸੀਂ ਪੰਜਾਬ ਲਈ ਖੜੋ ਜਿਹੜੇ ਧਾਰਮਿਕ ਜਾਂ ਸਾਡੇ ਨਿੱਜੀ ਮਫਾਦ ਨੇ ਨਾ ਤੋਂ ਉੱਠ ਕੇ ਪਹਿਲਾਂ ਜੇ ਪੰਜਾਬ ਬਚੂਗਾ ਸਾਡੇ ਯੂਨੀਵਰਸਿਟੀਆਂ ਬਚਣਗੇ ਸਾਡੇ ਬੱਚੇ ਬਚਣਗੇ ਤਾਂ ਹੀ ਅਸੀਂ ਕਿਤੇ ਜਾ ਕੇ ਇਸੇ ਤੇ ਰੂਲ ਕਰ ਸਕਾਂਗੇ ਦੂਜੀ ਗੱਲ ਜਿਹੜੇ ਨੌਜਵਾਨਾਂ ਨੇ ਉਥੇ ਧੱਕਾ ਹੋਇਆ ਜਿਹੜੇ ਉਥੇ ਲੰਗਰ ਲੈ ਕੇ ਗਏ ਸੀ ਉਹਨਾਂ ਤੇ ਪਰਚੇ ਹੋਏ ਜਾਂ ਸਾਡਾ ਇੱਕ ਜਲਵੇੜੇ ਤੋਂ ਸੀਗਾ ਹਰਿਆਣੇ ਤੋਂ ਜਿਹੜਾ ਕਿਸਾਨੀ ਦਲਨ ਵਿੱਚ ਵੀ ਮੁੰਡਾ ਸੀ ਉਹਤੇ ਪਰਚਾ ਹੋਇਆ ਉਹਦੀ ਸੀ ਕੋਰ ਨਿੰਦਿਆ ਕਰਦੇ ਤੇ ਨਿਖੇਧੀ ਕਰਦੇ ਪਰ ਮੈਂ ਇਹ ਗੱਲ ਕਰਦੇ ਜਾ ਰਿਹਾ ਸਰ ਪਰਚੇ ਪੰਜਾਬ ਵੱਲ ਹੋਏ ਨੇ ਮਿਆਪਲਸ ਵੱਲੋਂ ਹੋਏ ਨੇ ਪਰਚੇ ਉਹ ਨਹੀਂ ਪੰਜਾਬ ਪੁਲਿਸ ਵੱਲੋਂ ਵੀ ਹੋਏ ਨੇ ਤੇ ਯੂਟੀ ਵੱਲੋਂ ਵੀ ਹੋਏ ਨੇ ਫਿਰ ਇੱਕ ਪਾਸੇ ਦਾ ਮਾਨ ਮੰਤਰੀ ਸਾਹਿਬ ਕਹਿ ਰਹੇ ਨੇ ਕਿ ਅਸੀਂ ਪੰਜਾਬ ਯੂਨੀਵਰਸਿਟੀ ਨੂੰ ਖੋਹ ਨਹੀਂ ਦੇਵਾਂਗੇ ਜਿਹੜੇ ਉਸ ਦੇ ਰਾਖੀ ਕਰਨ ਵਾਸਤੇ ਆਏ ਨੇ ਉਹਨਾਂ ਦੀ ਪਰਚੇ ਦਈ ਰਹੇ ਨੇ ਇੱਕ ਦੋ ਗਲਾਇਆ ਚਾਰਾ ਸਮਝ ਨਹੀਂ ਆ ਰਿਹਾ ਗੱਲ ਇਹ ਹੈ ਜੀ ਇੱਥੇ ਅੱਜ ਦੀ ਘੜੀ 'ਚ ਜੇ ਤੁਸੀਂ ਕਹੋ ਨਾ ਆਮ ਆਦਮੀ ਪਾਰਟੀ ਇਹ ਕੇਂਦਰ ਤੇ ਵੀ ਟੀਮ ਤੌਰ ਤੇ ਕੰਮ ਕਰਦੀ ਇਹ ਹੁਣ ਤੁਸੀਂ ਜਿਹੜਾ ਸਵਾਲ ਕੀਤਾ ਮੈਂ ਉਹਦਾ ਜਵਾਬ ਦੇਣ ਲੱਗਿਆ ਜਿਸ ਤਰ੍ਹਾਂ ਹੁਣ ਚੰਡੀਗੜ੍ਹ ਨੂੰ ਪੱਕਾ ਯੂਟੀ ਬਣਾਉਣ ਤੇ ਭਗਵੰਤ ਸਿੰਘ ਮਾਨ ਕਿਸੇ ਵੀ ਸਰਕਾਰ ਦੇ ਕਿਸੇ ਨੁਮਾਇंदे ਨੇ ਕੋਈ ਹਿੱਕ ਡਾ ਕੇ ਨਹੀਂ ਖੜਾ ਹੋਇਆ ਵੀ ਖਬਰਦਾਰ ਭਾਈ ਸਾਡੇ ਪਿੰਡਾਂ ਚੋਂ ਇਹ ਜ਼ਮੀਨਾਂ ਕੱਟ ਕੇ ਯੂਟੀ ਬਣਾਉਣ ਵਾਲੇ ਪਾਸੇ ਤੁਰੇ ਹੋਏ ਆ ਤੁਸੀਂ ਸੀ ਪਹਿਲਾਂ ਆਪਣੇ ਪਿੰਡਾਂ ਚੋਂ ਜ਼ਮੀਨਾਂ ਕੱਟ ਕੇ ਐਕਵਾਇਰ ਕਰਕੇ ਥੋੜਾ ਚੰਡੀਗੜ੍ਹ ਵਸਾਇਆ ਉਹ ਚੰਡੀਗੜ੍ਹ ਦੇ ਵਿੱਚ ਸਾਡਾ ਸ਼ੇਅਰ ਹੈ ਤੁਸੀਂ ਕੌਣ ਹੋਣੇ ਉਹਨੂੰ ਪੱਕੇ ਯੂਟੀ ਬਣਾਉਣ ਵਾਲੇ ਪਰ ਇਹ ਤਾਂ ਧੰਨਵਾਦ ਕਰਦੇ ਵੀ ਧੰਨਵਾਦ ਕਰਦੇ ਵੀ ਤੁਸੀਂ ਨੋਟੀਫਿਕੇਸ਼ਨ ਵਾਪਸ ਲੈ ਲਿਆ ਮਸਲਾ ਕੀ ਹੱਲ ਗਿਆ ਨਾ ਇਹ ਹਾਲਤ ਜਿਵੇਂ ਹੁਣ ਚੋਣਾ ਨਹੀਂ ਕਰਾ ਰਹੇ ਬੱਚੇ ਧਰਨੇ ਦੇ ਬੈਠੇ ਨੇ ਉੱਥੇ ਕਿ ਉਹਨਾਂ ਕਦੇ ਪੜ੍ਹਾਈ ਵੀ ਖਰਾਬ ਹੋ ਰਹੀ ਹੈ ਹੁਣ ਹੱਲ ਕਿ ਨਿਕਲੂ ਜਦਾ ਮੈਂ ਹੱਲ ਤਾਂ ਲੋਕਾਂ ਨੂੰ ਅਪੀਲ ਇਹ ਕਰਦਾ ਤੁਹਾਡੇ ਮੱਧਮ ਰਾਹੀਂ ਕਿ ਸਾਨੂੰ ਜਿਹੜੇ ਸਿਆਸੀ ਬੰਦੇ ਨੇ ਦੇਖੋ ਕਾਂਗਰਸ ਅਕਾਲੀ ਦਲ ਸਾਰਿਆਂ ਨੂੰ ਆਪਾਂ ਨਖਿੱਧ ਬਣਾਤੀ ਨਖਿੱਧ ਬਣਾ ਕੇ ਆਪਾਂ ਮੂਵ ਆਨ ਹੋਗੇ ਨਵੀਂ ਪਾਰਟੀ ਕਣੀ ਆਮ ਆਦਮੀ ਪਾਰਟੀ ਕਣੀ ਪੰਜਾਬ ਦੇ ਵਿੱਚ ਜਿੰਨਾ ਚਿਰ ਨਵੇਂ ਐਕਸਪੈਰੀਮੈਂਟਸ ਚੱਲਦੇ ਰਹਿਣਗੇ ਚੱਲਦੇ ਆਏ ਨੇ ਕੋਈ ਨਵੇਂ ਤੌਰ ਤਰੀਕੇ ਤੌਰ ਤੇ ਜਿਸ ਤਰ੍ਹਾਂ ਸਾਡਾ ਵਿਦਿਆਰਥੀ ਅੰਦੋਲਨ ਹੈ ਇੱਥੋਂ ਨਵੇਂ ਮੁੰਡੇ ਨਮਾ ਯੂਥ ਨਵੀਆਂ ਟੀਮਾਂ ਨਵੇਂ ਪਾਰਟੀਆਂ ਉੱਠਣਗੀਆਂ ਤੇ ਉਹ ਕੋਈ ਦਿਸ਼ਾ ਨਿਰਦੇਸ਼ ਦੇ ਕੇ ਮੈਂ ਇਹ ਨਹੀਂ ਕਹਦਾ ਵੀ ਇਹ ਨਖਿੱਧ ਹੋ ਗਈ ਵੀ ਆਉਣ ਵਾਲੇ ਸਮੇਂ 'ਚ ਵੀ ਉਹ ਵੀ ਨਖਿੱਧ ਹੋ ਸਕਦੇ ਇਹ ਗੱਲ ਨਹੀਂ ਐਕਸਪੈਰੀਮੈਂਟ ਕਰਨਾ ਸਾਡਾ ਚੱਲਦਾ ਆ ਤੇ ਚੱਲਦਾ ਰਹੂ ਪਰ ਜਿਹੜੇ ਬੰਦੇ ਸਿੱਧਾ ਸਾਡੇ ਤੇ ਮਤਲਬ ਹਮਲੇ ਕਰਦੇ ਨੇ ਚ ਇਹਦੀ ਭਾਜਪਾ ਹੋਊਗੀ ਚ ਇਹਦੀ ਪਿਛਲੀਆਂ ਪਾਰਟੀਆਂ ਹੋਗੀਆਂ ਇਹਨਾਂ ਨੂੰ ਅਸੀਂ ਐਕਸੈਪਟ ਨਹੀਂ ਕਰਾਂਗੇ ਤੇ ਨਵਾਂ ਇੱਕ ਨਵਾਂ ਯੁੱਧ ਖੜਾ ਹੋਊਗਾ ਇੱਕ ਨਵੀਂ ਸਭਾ ਬਣੂਗੀ ਤੇ ਉਹੀ ਦਿਸ਼ਾ ਨਿਰਦੇਸ਼ ਚੱਲੂਗਾ ਤੇ ਪੰਜਾਬ ਸਾਡਾ ਬਚੂਗਾ ਇਸ ਨਾਲ ਛੜਨਾਰ ਵਕੀਲ ਸਾਹਿਬ ਜਿਨ੍ਹਾਂ ਨੇ ਆਪਣੇ ਵਿਚਾਰ ਰੱਖੇ ਨੇ ਤੁਸੀਂ ਵੀ ਆਪਣੇ ਵਿਚਾਰ ਕਮੈਂਟ ਬਾਕਸ ਵਿੱਚ ਜਰੂਰ ਪਾਓ ਅਤੇ ਖਬਰ ਨੂੰ ਵੱਧ ਤੋਂ ਵੱਧ ਸ਼ੇਅਰ ਜਰੂਰ ਕਰਿਓ ਤਾਂ ਜੋ ਇਹ ਆਵਾਜ਼ ਹੈ ਜੋ ਪੂਰੇ ਪੰਜਾਬ ਦੀ ਆਵਾਜ਼ ਹੈ ਸਾਰਿਆਂ ਦੇ ਫੋਨ ਤੱਕ ਇਹ ਪਹੁੰਚ ਸਕੇ ਜਰੂਰ ਤੋਂ